ਸਤਨਾਮ ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ। ਧੰਨ ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲ ਸਾਰ। ਧੰਨ ਸੋ ਦਿਨ ਸੰਜੋਗੜਾ ਜਿਸ ਡਿਠਾ ਗੁਰ ਦਰਸਾਰ। ਵਾਹਿਗੁਰੂ ਸਾਹਿਬ ਜੀ। ਅਸੁਣ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਅਸੁਣ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬੇਨਤੀ ਕਰਹਿ ਲੇਹ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਇਆ ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦਿਆ ਜਿਨਾ ਮਿਆ ਹਰ ਰਾਏ। ਅਸੂ ਸੁਖੀ ਵਸੰਦਿਆ ਜਿਨਾ ਮਿਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹਨ, ਕਿ ਜੋ ਪਿਛਲਾ ਮਹੀਨਾ ਬਤੀਤ ਹੋਇਆ ਭਾਦਰੋਂ ਦਾ, ਉਹਦੇ ਵਿੱਚ ਬੜੇ ਤਰਾੜਕੇ ਸੀ, ਬੜੀ ਗਰਮੀ ਸੀ, ਬੜੇ ਚਮਾਸੇ ਸਨ। ਉਹ ਹੁਣ ਖਤਮ ਹੋਏ ਹਨ, ਮਿੱਠੀ ਰੁੱਤ ਆ ਗਈ ਅੱਸੂ ਦੇ ਮਹੀਨੇ ਦੇ ਵਿੱਚ। ਇਸ ਮਿੱਠੀ ਰੁੱਤ ਦੇ ਵਿੱਚ ਮੇਰੇ ਮਨ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਲੱਗੀ ਹੈ। ਇਸ ਮਿੱਠੀ ਰੁੱਤੇ ਮੇਰੇ ਅੰਦਰ ਉਮਾਹੜਾ ਉੱਠਿਆ, ਵਲਵਲਾ ਉੱਠਿਆ ਹੈ ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਿਆ ਜਾਏ, ਪਰ ਕਿਹੜਾ ਢੰਗ, ਕਿਹੜਾ ਤਰੀਕਾ, ਕਿਹੜੀ ਜੁਗਤੀ ਹੈ, ਕਿਸ ਤਰ੍ਹਾਂ ਮਿਲਿਆ ਜਾਏ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਅੱਸੂ ਨੂੰ ਪ੍ਰੇਮ ਉਮਾਹੜਾ, ਅੱਸੂ ਦੇ ਮਹੀਨੇ ਦੇ ਵਿੱਚ ਪ੍ਰੇਮ ਦਾ ਉਮਾਹੜਾ ਅੰਦਰ ਪ੍ਰਗਟ ਹੋਇਆ। ਕਿਉ ਮਿਲੀਏ ਹਰ ਜਾਏ, ਕਿਸ ਤਰ੍ਹਾਂ ਹਰੀ ਅਕਾਲ ਪੁਰਖ ਪ੍ਰਮਾਤਮਾ ਨੂੰ ਮਿਲਿਆ ਜਾਏ, ਕਿਹੜਾ ਤਰੀਕਾ, ਕਿਹੜਾ ਢੰਗ ਹੋਏਗਾ, ਕਿਹੜਾ ਜੁਗਤੀ ਹੋਏ ਕਿ ਉਸ ਅਕਾਲ ਪੁਰਖ ਪ੍ਰਮਾਤਮਾ ਤੱਕ ਪਹੁੰਚਿਆ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਮੇਰੇ ਮਨ ਨੂੰ, ਮੇਰੇ ਤਨ ਨੂੰ, ਸਰੀਰ ਅਤੇ ਆਤਮਾ ਨੂੰ ਬੜੀ ਪਿਆਸ ਲੱਗੀ, ਘਣੀ, ਬਹੁਤ ਜ਼ਿਆਦਾ। ਤੇ ਕੋਈ ਹੈ ਪ੍ਰਭੂ ਦਾ ਪਿਆਰਾ, ਕੋਈ ਹੈ ਕੋਈ ਜਨ ਹਰ ਸਿਉ ਦੇਵੇ ਜੋਰ, ਜਿਹੜਾ ਮੈਨੂੰ ਹਰੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜ ਦੇਵੇ। ਚਰਨ ਗਹੂੰ ਬਕੂ ਸੁਭ ਰਸਨਾ, ਦੀਜੇ ਪ੍ਰਾਣ ਅਕੋਰ। ਮੈਂ ਉਹਦੇ ਚਰਨ ਪਕੜ ਲਾਂ, ਉਹਦੇ ਤੋਂ ਆਪਣੇ ਪ੍ਰਾਣ ਨਿਛਾਵਰ ਕਰ ਦੇਵਾਂ, ਉਹਨੂੰ ਸ਼ੁਭ ਸ਼ੁਭ ਬੋਲਾਂ, ਉਹਦਾ ਧੰਨਵਾਦ ਕਰਾਂ ਜਿਹੜਾ ਮੈਨੂੰ ਮੇਰੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੋੜੇ। ਕੋਈ ਜਨ ਹਰ ਸਿਉ ਦੇਵੇ ਜੋਰ, ਚਰਨ ਗਹੂੰ ਬਕੂ ਸੁਭ ਰਸਨਾ, ਦੀਜੇ ਪ੍ਰਾਣ ਅਕੋਰ। ਸਤਿਗੁਰੂ ਕਹਿੰਦੇ ਨੇ ਮੇਰੇ ਮਨ ਨੂੰ, ਮੇਰੇ ਤਨ ਨੂੰ ਬਹੁਤ ਜ਼ਿਆਦਾ ਦਰਸ਼ਨਾਂ ਦੀ ਪਿਆਸ ਲੱਗੀ ਹੈ। ਹੇ ਮੇਰੀ ਮਾਤਾ, ਕੋਈ ਹੈ ਐਸਾ ਜਨ, ਕੋਈ ਹੈ ਐਸਾ ਸੇਵਕ ਜਿਹੜਾ ਮੈਨੂੰ ਵੀ ਜੋੜ ਦੇਵੇ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ, ਮੈਨੂੰ ਪਤਾ ਲੱਗਾ ਹੈ ਕਿ ਪ੍ਰਭੂ ਦੇ ਪਿਆਰੇ ਸੰਤ ਲੋਕ, ਪਰਮੇਸ਼ਰ ਦੇ ਪਿਆਰੇ ਲੋਕ, ਸਾਧੂ ਸੰਤ ਜਿਹੜੇ ਉਹਦੇ ਤੱਕ ਪਹੁੰਚੇ ਹਨ, ਜਿਹੜੇ ਸੱਚੇ ਸੁੱਚੇ ਸੰਤ ਹਨ, ਉਹ ਅਕਾਲ ਪੁਰਖ ਪਰਮਾਤਮਾ ਤੱਕ ਉਹਨਾਂ ਦੀ ਪਹੁੰਚ ਹੈ। ਤੇ ਉਹ ਜਿਹੜਾ ਉਹਨਾਂ ਦੇ ਚਰਨੀ ਢਹਿ ਪੈਂਦਾ ਹੈ, ਜਿਹੜਾ ਉਹਨਾਂ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਹ ਪਰਮੇਸ਼ਰ ਦੇ ਨਾਲ ਮਿਲਾ ਦਿੰਦੇ ਹਨ। ਸੰਤ ਸਹਾਈ ਪ੍ਰੇਮ ਕੇ, ਐਸੇ ਸੰਤ ਜਿਨ੍ਹਾਂ ਦੇ ਅੰਦਰ ਪ੍ਰੇਮ ਜਾਗਿਆ ਹੈ, ਹੁਣ ਤਿੰਨ ਕੇ ਲਾਗਾਂ ਪਾਏ, ਮੈਂ ਉਹਨਾਂ ਦੇ ਚਰਨੀ ਢਹਿ ਪਵਾਂ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾਂ ਪਾਏ, ਵਿਨ ਪ੍ਰਭ ਕਿਉ ਸੁਖ ਪਾਈਐ। ਬਿਨਾਂ ਪ੍ਰਭੂ ਤੋਂ ਕਦੀ ਵੀ ਸੁੱਖ ਨਹੀਂ ਹਾਸਲ ਹੋ ਸਕਦੇ। ਜਿਸ ਤਰ੍ਹਾਂ ਜਿੰਨੇ ਮਰਜ਼ੀ ਯਤਨ ਕਰ ਲਈਏ, ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਪਰ ਜਦੋਂ ਸਤਸੰਗਤ ਦੇ ਵਿੱਚ ਇਨਸਾਨ ਆਉਂਦਾ ਹੈ, ਗੁਰੂ ਦੇ ਚਰਨਾਂ ਨਾਲ ਜੁੜਦਾ ਹੈ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸਤਿਗੁਰੂ ਕਹਿੰਦੇ ਨੇ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਹੀ ਸ਼ਬਦ ਹੈ, ਕਹਿੰਦੇ ਨੇ ਮੇਰੇ ਮਿੱਤਰ ਜਨੋ, ਮਹਿਮਾ ਸੁਣੋ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਬੈਠ ਕੇ ਸੰਗਤ ਦੇ ਰੂਪ ਦੇ ਵਿੱਚ ਉਹਦੇ ਲਾਹਾ ਕੀ ਹਨ? ਬੜੇ ਜ਼ਿਆਦਾ ਲਾਹੇ ਦੱਸੇ। ਪਿੰਗਲ ਪਰਬਤ ਪਾਰ ਪਰੇ ਖਲ ਬਚ ਚਤਰ ਬਕੀਤਾ। ਆਖਰ ਦੇ ਵਿੱਚ ਸਤਿਗੁਰੂ ਕਹਿੰਦੇ ਹਨ ਆਖਰਲੀ ਪੰਕਤੀਆਂ ਦੇ ਵਿੱਚ ਕਿ ਸਾਰੀ ਜ਼ਿੰਦਗੀ ਭਾਵੇਂ ਆਪਣੇ ਮਿਹਨਤ ਦੇ ਨਾਲ, ਆਪਣੀਆਂ ਚਤਰਾਈਆਂ ਦੇ ਨਾਲ ਯਤਨ ਕਰਦਾ ਰਹੇ, ਪਰ ਕੁਛ ਨਹੀਂ ਬਣਦਾ। ਜਦੋਂ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਏ, ਉਦੋਂ ਉਹਦੀ ਜਦੋਂ ਮਿਹਰ ਹੋ ਗਈ, ਫਿਰ ਉਹੀ ਇਨਸਾਨ ਆਪਣੇ ਯਤਨਾਂ ਨਾਲ ਜਿਹੜਾ ਨਹੀਂ ਬਣਿਆ, ਉਹ ਫਿਰ ਘਣੇ ਧਣੀ ਧਨੀਤਾ, ਉਹ ਅਮੀਰਾਂ ਦੀ ਗਿਣਤੀ ਦੇ ਵਿੱਚ ਆ ਜਾਂਦਾ ਹੈ। ਸਾਰੀ ਜ਼ਿੰਦਗੀ ਭਾਵੇਂ ਜਿੰਨੀ ਮਰਜ਼ੀ ਮਿਹਨਤ ਕੀਤੀ, ਪਰ ਮਿਹਨਤ ਨੂੰ ਫਲ ਨਹੀਂ ਲੱਗਦਾ। ਜਦੋਂ ਤੱਕ ਪਰਮਾਤਮਾ ਦੀ ਮਿਹਰ ਨਹੀਂ ਹੁੰਦੀ, ਉਦੋਂ ਤੱਕ ਜ਼ਿੰਦਗੀ ਦੇ ਵਿੱਚ ਤਰੱਕੀਆਂ ਨਹੀਂ ਹੁੰਦੀਆਂ। ਜਦੋਂ ਉਹਦੀ ਮਿਹਰ ਹੋ ਜਾਵੇ, ਫਿਰ ਥੋੜ੍ਹਾ ਜਿਹਾ ਕੰਮ ਕਰਨ ਦੇ ਵਿੱਚ ਹੀ ਜ਼ਿਆਦਾ ਲਾਭ ਹੋ ਜਾਂਦਾ ਹੈ। ਸ਼ਰਮ ਕਰੇ ਦਮ ਆੜ ਕੋ ਸੇ ਗਣੀ ਧਨੀਤਾ। ਸਾਰੀ ਜ਼ਿੰਦਗੀ ਅੱਧੀ ਕੌਡੀ ਬਦਲੇ ਵੀ ਐਨੀ ਐਨੀ ਮਿਹਨਤ ਕੀਤੀ, ਪਰ ਕੁਛ ਨਹੀਂ ਬਣਿਆ। ਪਰ ਜਦੋਂ ਉਹਦੀ ਮਿਹਰ ਹੋ ਗਈ, ਸੇ ਗਣੀ ਧਨੀਤਾ, ਉਹ ਫਿਰ ਅਮੀਰਾਂ ਦੀ ਗਿਣਤੀ ਦੇ ਵਿੱਚ, ਵੱਡਿਆਂ ਦੀ ਗਿਣਤੀ ਦੇ ਵਿੱਚ ਆ ਜਾਂਦਾ ਹੈ। ਉਹਦੀ ਮਿਹਰ ਦਾ, ਸਤਸੰਗਤ ਦੀ ਮਿਹਰ ਦਾ ਇਹ ਫਲ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਵਿਨ ਪ੍ਰਭ ਕਿਉ ਸੁਖ ਪਾਈਏ, ਬਿਨਾਂ ਉਹਦੇ ਤੋਂ, ਬਿਨਾਂ ਪ੍ਰਭੂ ਦੇ ਹੋਰ ਕਿਤੇ ਵੀ ਸੁੱਖ ਨਹੀਂ ਮਿਲ ਸਕਦੇ। ਦੂਜੀ ਨਾਹੀ ਜਾਏ, ਦੂਸਰੀ ਕੋਈ ਥਾਂ ਹੈ ਹੀ ਨਹੀਂ। ਵਿਨ ਪ੍ਰਭ ਕਿਉ ਸੁਖ ਪਾਈਏ, ਦੂਜੀ ਨਾਹੀ ਜਾਏ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਜਿਨ੍ਹਾਂ ਨੂੰ ਪ੍ਰੇਮ ਦਾ ਰਸ ਆ ਗਿਆ, ਜਿਨ੍ਹਾਂ ਨੂੰ ਨਾਮ ਜਪਣ ਦੇ ਵਿੱਚ ਅੰਮ੍ਰਿਤ ਰਸ ਆਉਣ ਲੱਗ ਪਿਆ, ਉਹ ਫਿਰ ਤ੍ਰਿਪਤ ਹੋ ਗਏ, ਉਹ ਰੱਜ ਗਏ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖੋ ਮਾਝੋ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਸ ਤੁਧ। ਸਾਰੀਆਂ ਮਿੱਠੀਆਂ ਚੀਜ਼ਾਂ ਦੀ ਗਿਣਤੀ ਕਰਕੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਹਨ, ਖੰਡ ਵੀ ਮਿੱਠੀ ਹੈ, ਗੁੜ ਵੀ ਮਿੱਠ ਮਿੱਠਾ ਹੈ, ਸ਼ੱਕਰ ਮਿੱਠੀ ਹੈ, ਮਿਸ਼ਰੀ ਨਿਵਾਤ ਮਿਸ਼ਰੀ ਮਿੱਠੀ ਹੈ, ਸ਼ਹਿਦ ਮਿੱਠਾ ਹੈ, ਦੁੱਧ ਮਿੱਠਾ ਹੈ। ਸਾਰੀਆਂ ਚੀਜ਼ਾਂ ਮਿੱਠੀਆਂ ਦੀ ਗਿਣਤੀ ਕਰਕੇ ਆਖਰ ਦੇ ਵਿੱਚ ਕਹਿ ਦਿੱਤਾ, ਜਿਹੜਾ ਨਾਮ ਦਾ ਰਸ ਹੈ ਨਾ, ਜਿਹੜਾ ਪ੍ਰਭੂ ਦੇ ਨਾਮ ਦੇ ਵਿੱਚੋਂ ਰਸ ਮਿਲਦਾ ਹੈ, ਉਹਦੇ ਅੱਗੇ ਸਾਰੀਆਂ ਚੀਜ਼ਾਂ ਫਿੱਕੀਆਂ ਪੈ ਜਾਂਦੀਆਂ ਹਨ। ਐਸਾ ਪ੍ਰਭੂ ਦਾ ਨਾਮ ਰਸ ਹੈ। ਤੇ ਜਿਨ੍ਹਾਂ ਨੂੰ ਇਹ ਨਾਮ ਰਸ ਆਉਣ ਲੱਗ ਪਿਆ, ਨਾਮ ਜਪਦਿਆਂ ਜਪਦਿਆਂ ਜ਼ੁਬਾਨ ਮਿੱਠੀ ਹੋਣ ਲੱਗ ਗਈ ਜਦੋਂ, ਫਿਰ ਦੂਸਰਾ ਕੋਈ ਵੀ ਰਸ ਦੁਨੀਆ ਦਾ ਉਹਦੇ ਵਾਸਤੇ ਫਿੱਕਾ ਹੈ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਤ੍ਰਿਪਤ ਕਹਿੰਦੇ ਰੱਜ ਜਾਣਾ, ਸਾਰੀਆਂ ਭੁੱਖਾਂ ਮਿਟ ਜਾਣੀਆਂ। ਜਿਨ੍ਹਾਂ ਨੂੰ ਨਾਮ ਦੇ ਵਿੱਚੋਂ ਰਸ ਆ ਗਿਆ, ਉਹਨਾਂ ਦੀਆਂ ਭੁੱਖਾਂ ਮਿਟ ਗਈਆਂ। ਆਪ ਤਿਆਗ ਬੇਨਤੀ ਕਰੈ, ਆਪ ਤਿਆਗ ਆਪਾ ਭਾਵ, ਮੇਰੀ ਮੇਰੀ ਛੱਡ ਕੇ, ਹਉਮੈ ਛੱਡ ਕੇ, ਨੀਵਾਂ ਹੋ ਕੇ ਫਿਰ ਬੇਨਤੀ ਕਰੇ ਕਿ ਪ੍ਰਭੂ ਮੈਨੂੰ ਆਪਣੇ ਲੜ ਨਾਲ ਲਾ ਲੈ, ਆਪਣੇ ਚਰਨੀ ਲਾ ਲੈ। ਤੇ ਫਿਰ ਅਰਦਾਸ ਪ੍ਰਵਾਨ ਹੁੰਦੀ ਹੈ। ਤੇ ਆਪਣੀਆਂ ਚਲਾਕੀਆਂ ਦੇ ਨਾਲ ਨਹੀਂ, ਭੋਲੇ ਪਾਏ ਮਿਲੇ ਰਘੁਰਾਇਆ। ਭੋਲੇਪਨ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਮਿਲਦਾ ਹੈ, ਚਲਾਕੀਆਂ ਨਾਲ ਨਹੀਂ ਮਿਲਦਾ। ਆਪ ਤਿਆਗ ਬੇਨਤੀ ਕਰੈ ਲਿਹੋ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆਂ। ਕੰਤ ਕਹਿੰਦੇ ਪਤੀ ਨੂੰ, ਪਰਮੇਸ਼ਰ ਨੂੰ, ਹਰੀ ਨੂੰ, ਪਰਮਾਤਮਾ ਨੂੰ। ਜੋ ਹਰੀ ਅਕਾਲ ਪੁਰਖ ਪਰਮਾਤਮਾ ਨੇ ਜੀਵ ਰੂਪੀ ਇਸਤਰੀਆਂ ਆਪਣੇ ਚਰਨਾਂ ਨਾਲ ਜੋੜ ਲਈਆਂ, ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹਿ ਨਾ ਜਾਏ। ਉਹਨਾਂ ਨੂੰ ਫਿਰ ਵਿਛੋੜੇ ਦੀ ਮਾਰ ਨਹੀਂ ਪੈਂਦੀ, ਉਹਨਾਂ ਨੂੰ ਵਾਰ-ਵਾਰ ਜੰਮਣਾ ਤੇ ਮਰਨਾ ਨਹੀਂ ਪੈਂਦਾ, ਉਹਨਾਂ ਨੂੰ ਚੁਰਾਸੀ ਦੇ ਗੇੜ 'ਚ ਰਿੜਕਣਾ ਨਹੀਂ ਪੈਂਦਾ। ਜੋ ਪ੍ਰਭੂ ਦੇ ਚਰਨਾਂ ਨਾਲ ਜੁੜ ਗਏ, ਜੀਵ ਰੂਪੀ ਇਸਤਰੀਆਂ ਜਿਹੜੀਆਂ ਚਰਨਾਂ ਨਾਲ ਜੁੜ ਗਈਆਂ, ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਉਸ ਪ੍ਰਭੂ ਦੀ ਸ਼ਰਨ ਦੇ ਵਿੱਚ ਆਏ ਜਾਈਏ ਜਿਹਦੇ ਵਰਗਾ ਕੋਈ ਹੋਰ ਹੈ ਹੀ ਨਹੀਂ, ਜਿਹਦੇ ਵਰਗਾ ਸਿਰਫ ਇੱਕ ਹੀ ਹੈ, ਇੱਕ ਓੰਕਾਰ, ਸਦੀਵੀ ਕਾਲ ਵਾਸਤੇ ਸਦਾ ਕਾਇਮ ਰਹਿਣ ਵਾਲਾ ਇੱਕ ਹੀ ਹੈ, ਉਸ ਤੋਂ ਇਲਾਵਾ ਕੋਈ ਦੂਸਰਾ ਨਹੀਂ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ, ਅਸੂ ਸੁਖੀ ਵਸੰਦੀਆਂ ਜਿਨਾ ਮਿਆ ਹਰ ਰਾਏ। ਅਸੂ ਦੇ ਮਹੀਨੇ ਦੇ ਵਿੱਚ ਉਹ ਜੀਵ ਰੂਪੀ ਇਸਤਰੀਆਂ ਸੁਖੀ ਸੁੰਦਰ ਇਸ ਮਹੀਨੇ ਨੂੰ ਬਤੀਤ ਕਰਨਗੀਆਂ। ਜਿੰਨੀ ਮਇਆ, ਮਇਆ ਮਮਾ ਮੁਕਤਾ ਹੈ, ਮਮੇ ਦੇ ਅੱਗੇ ਕੰਨਾ ਜਾਏ ਲੱਗ ਜੇ ਤੇ ਮਾਇਆ ਬਣ ਜੇਗਾ। ਮਇਆ, ਮਇਆ ਕਹਿੰਦੇ ਕਿਰਪਾ ਨੂੰ, ਮਾਇਆ ਕਹਿੰਦੇ ਧਨ ਦੌਲਤ ਨੂੰ। ਸਤਿਗੁਰੂ ਕਹਿੰਦੇ ਹਨ ਜਿਨ੍ਹਾਂ ਦੇ ਉੱਤੇ ਕਿਰਪਾ ਹੋ ਗਈ, ਜਿਨ੍ਹਾਂ ਤੇ ਮਾਇਆ ਹੋ ਗਈ, ਉਹ ਇਸ ਮਹੀਨੇ ਨੂੰ ਸੁੱਖਾਂ ਦੇ ਨਾਲ, ਸੁੰਦਰ ਤਰ੍ਹਾਂ ਦੇ ਨਾਲ ਇਸ ਮਹੀਨੇ ਨੂੰ ਬਤੀਤ ਕਰਨਗੀਆਂ। ਇਹ ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਦੇ ਨਾਲ ਜੁੜਨ ਦਾ ਮਹੀਨਾ ਹੈ, ਮਿੱਠੀ ਰੁੱਤ ਹੈ, ਇਸ ਕਰਕੇ ਇਹਦੇ ਵਿੱਚ ਜੁੜਨਾ ਕਰੀਏ। ਸਤਿਗੁਰੂ ਆਪਾਂ ਨੂੰ ਸੰਦੇਸ਼ ਦਿੰਦੇ ਹਨ ਕਿ ਇਸ ਰੁੱਤੇ, ਮਿੱਠੀ ਰੁੱਤੇ ਅਕਾਲ ਪੁਰਖ ਪਰਮਾਤਮਾ ਦੀ ਭਗਤੀ ਬੰਦਗੀ ਕਰੀਏ। ਦਿਨ ਤੇ ਸਾਰੇ ਹੀ ਪਰਮੇਸ਼ਰ ਦੇ ਹਨ, ਪਰ ਸਤਿਗੁਰੂ ਮੌਸਮ ਦੇ ਹਿਸਾਬ ਦੇ ਨਾਲ ਕਹਿੰਦੇ ਨੇ ਕਿ ਚੰਗੀ ਰੁੱਤ ਆ ਗਈ, ਮਿੱਠੀ ਰੁੱਤ ਆ ਗਈ, ਜੋ ਸਰੀਰ ਨੂੰ ਤਕਲੀਫ ਨਹੀਂ ਦਿੰਦੀ, ਇਸ ਕਰਕੇ ਆਪਾਂ ਵੀ ਉਹਦਾ ਸ਼ੁਕਰਾਨਾ ਕਰੀਏ, ਉਸ ਦੇ ਨਾਲ ਜੁੜੀਏ, ਤੇ ਜਿਹੜੇ ਜੁੜ ਗਏ ਹਨ ਉਹਨਾਂ ਨੂੰ ਚੁਰਾਸੀ ਦੇ ਵਿੱਚ ਭੌਣਾ ਨਹੀਂ ਪਏਗਾ, ਗੇਟ ਦੇ ਬਾਹਰ ਆ ਜਾਣਗੇ, ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਣਗੇ। ਤੇ ਜਿਹੜਾ ਉਸ ਤੇ ਚਰਨਾਂ ਨਾਲ ਜੁੜ ਗਿਆ ਉਸ ਦੇਵੀ ਕਾਲ ਵਾਸਤੇ ਉਹਦਾ ਹੀ ਰੂਪ ਹੋ ਜਾਂਦਾ ਹੈ। ਕਬੀਰ ਸਾਹਿਬ ਜੀ ਕਹਿੰਦੇ ਨੇ, ਅਬ ਤੋ ਆਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, RAM Kabira ਏਕ ਪੈ ਹੈ ਕੋਈ ਨਾ ਸਕੇ ਪਛਾਣੀ। ਫਿਰ ਜਿਹੜਾ ਉਹਦੇ ਚਰਨਾਂ ਨਾਲ ਜੁੜ ਜਾਂਦਾ ਹੈ ਉਹਦਾ ਰੂਪ ਹੋ ਜਾਂਦਾ ਹੈ। ਸਤਿਗੁਰ ਕਹਿੰਦੇ ਨੇ ਜੁੜੀਏ, ਆਓ ਆਪਾਂ ਵੀ ਇਸ ਮਹੀਨੇ ਸੁਖੀ ਵਸ ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।